ਸਾਡੇ ਪਿੰਡ ਦੇ ਵਿੱਚੋਂ ਸਭ ਤੋਂ ਪਹਿਲੀ ਕੁੜੀ ਸੀ ਜਿਹਨੇ ਮੈਂ ਐਮਏ ਜਰਨਲਿਜ਼ਮ ਦੀ ਕੀਤੀ ਅਤੇ ਉਸ ਤੋਂ ਬਾਅਦ ਐਮਫਿਲ ਕੀਤੀ। ਅਤੇ ਹਰ ਰੋਜ਼ ਨਿੱਤ ਨਵੀਆਂ ਸਾਨੂੰ ਜਿੰਨੀਆਂ ਵੀ ਦੇਸ਼ ਵਿਦੇਸ਼ ਵਿੱਚ ਜੋ ਵੀ ਵਾਪਰਦਾ, ਉਹਨਾਂ ਬਾਰੇ ਸਾਨੂੰ ਜਿਹੜੀ ਜਾਣਕਾਰੀ ਹਾਸਲ ਹੁੰਦੀ ਹੈ, ਉਹ ਸ਼ਾਇਦ ਜੇ ਮੈਂ ਪੱਤਰਕਾਰੀ ਦੇ ਖੇਤਰ ਵਿੱਚ ਨਾ ਆਉਂਦੀ, ਸ਼ਾਇਦ ਇਹ ਮੈਂ ਸਾਰੀਆਂ ਚੀਜ਼ਾਂ ਤੋਂ ਵਾਂਝੀ ਰਹਿ ਜਾਂਦੀ। ਲੱਗਦਾ ਕਿ ਜਿਹੜਾ ਪੱਤਰਕਾਰ ਤੇ ਜਨਸੰਚਾਰ ਦਾ ਖੇਤਰ ਹੈ, ਇਹਦੇ ਵਿੱਚ ਬਹੁਤ ਸਾਰੇ ਲੋਕ ਅਜੇ ਤੱਕ ਅਵੇਅਰ ਹੀ ਨਹੀਂ ਹੋਏ, ਇਸ ਪ੍ਰਤੀ ਜਾਗਰੂਕ ਹੀ ਨਹੀਂ ਹੋਏ ਕਿ ਉਹਨਾਂ ਨੂੰ ਇਹ ਨਹੀਂ ਪਤਾ ਕਿ ਜਿਹੜਾ ਪੱਤਰਕਾਰ ਤੇ ਇੱਕ ਜਨਸੰਚਾਰ ਦਾ ਜਿਹੜਾ ਖੇਤਰ ਆ, ਉਹ ਸਭ ਤੋਂ ਵੱਧ ਵਾਸਟ ਖੇਤਰ ਆ। ਪੱਤਰਕਾਰੀ ਦੀ ਜਿਹੜੀ ਪੜ੍ਹਾਈ ਕਰਕੇ ਵਿਦਿਆਰਥੀ ਸਿਰਫ ਇੱਕ ਪੱਤਰਕਾਰ ਹੀ ਨਹੀਂ ਬਣ ਸਕਦਾ। ਪੱਤਰਕਾਰ ਜਿਹੜਾ ਖੇਤਰ ਬਹੁਤ ਵਿਸ਼ਾਲ ਆ ਤੇ ਇੱਕ ਸਾਡੇ ਵਿੱਚ ਸਭ ਅੱਜ ਦੇ ਕੁੜੀਆਂ 'ਚ ਜਿਹੜੀ ਝਿਜਕ ਹੈ ਜਾਂ ਡਰ ਹੈ, ਉਹ ਸਿਰਫ ਮੈਨੂੰ ਲੱਗਦਾ ਇੱਕ ਪੱਤਰਕਾਰੀ ਦੇ ਖੇਤਰ ਵਿੱਚ ਆਉਣ ਦੇ ਨਾਲ ਹੀ ਸਾਡੇ ਤੋਂ ਚੀਜ਼ਾਂ।
ਇੱਕ ਚਾਨਣ ਵਾਂਗ ਤੂੰ ਜਗਮਗਾਈ ਹੈ, ਹਰ ਤੂਫਾਨ ਨੂੰ ਤੂੰ ਮੁਸਕਰਾਹਟ ਨਾਲ ਹਰਾਈ ਹੈ। ਸਤਿ ਸ੍ਰੀ ਅਕਾਲ ਜੀ, ਮੇਰਾ ਨਾਮ ਹੈ ਕ੍ਰਿਸ਼ ਧਾਲੀਵਾਲ ਅਤੇ ਅੱਜ ਮੈਂ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ ਹਾਂ YouTube channel Gallan Di gaddi ਵਿੱਚ। ਤੇ ਅੱਜ ਸਾਡੇ ਨਾਲ ਹੈ ਸ਼੍ਰੀਮਤੀ ਅਮਨਦੀਪ ਕੌਰ।
ਸਤਿ ਸ਼੍ਰੀ ਅਕਾਲ, Gallan Di gaddi ਵਿੱਚ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ Professor Amandeep Kaur, Assistant Professor in Journalism and Multimedia Technologies ਵਿਭਾਗ, ਐਸਡੀ ਕਾਲਜ ਬਰਨਾਲਾ।
ਇਹਨਾਂ ਨੇ ਆਪਣੇ ਪੱਤਰਕਾਰੀ ਵਿਭਾਗ ਵਿੱਚ ਬਹੁਤ ਯੋਗਦਾਨ ਪਾਇਆ ਹੈ ਅਤੇ ਇਹ ਅੱਜ ਦੇ ਨੌਜਵਾਨ ਪੱਤਰਕਾਰਾਂ ਲਈ ਪ੍ਰੇਰਨਾ ਦਾ ਸਰੋਤ ਹੈ। ਅੱਜ ਅਸੀਂ ਇਹਨਾਂ ਨਾਲ ਕੁਝ ਸਵਾਲ ਜਵਾਬ ਕਰਨ ਲੱਗੇ ਹਾਂ ਤੇ ਅਸੀਂ ਇਹਨਾਂ ਨੂੰ ਪਹਿਲਾਂ ਪੁੱਛਦੇ ਹਾਂ ਕਿ ਆਪਣਾ ਥੋੜ੍ਹਾ ਜਿਹਾ ਆਪਣੇ ਬਾਰੇ ਤੇ ਐਸਡੀ ਕਾਲਜ ਬਾਰੇ ਤੇ ਆਪਣੀ ਜੌਬ ਬਾਰੇ ਥੋੜ੍ਹਾ ਜਿਹਾ ਵਿਸਤਾਰ ਵਿੱਚ ਦੱਸਣ। ਹਾਂਜੀ, ਦੱਸੋ ਜੀ ਵਿਸਤਾਰ।
ਮੈਂ ਐਸਡੀ ਕਾਲਜ ਬਰਨਾਲਾ ਵਿੱਚ ਸੰਨ 2023 ਤੋਂ ਜੁਆਇਨ ਕੀਤਾ ਸੀ। ਇਸ ਕਾਲਜ ਤੋਂ ਪਹਿਲਾਂ ਮੈਂ ਸ਼੍ਰੀ ਗੁਰੂ ਤੇਗ ਬਹਾਦਰ ਖਾਲਸਾ ਕਾਲਜ ਅਨੰਦਪੁਰ ਸਾਹਿਬ ਅਤੇ ਸੰਤ ਬਾਬਾ ਅਤਰ ਸਿੰਘ ਖਾਲਸਾ ਕਾਲਜ ਸੰਦੌੜ ਵਿਖੇ ਆਪਣੀਆਂ ਸੇਵਾਵਾਂ ਨਿਭਾ ਕੇ ਆਈ ਹਾਂ। ਇਸ ਕਾਲਜ ਵਿੱਚ ਮੈਨੂੰ ਆਇਆਂ ਨੂੰ 3 ਸਾਲ ਹੋ ਚੁੱਕੇ ਹਨ ਅਤੇ ਮੈਂ ਇਸ ਕਾਲਜ ਵਿੱਚ BVoc Journalism and Multimedia Technology ਵਿਭਾਗ ਵਿੱਚ ਸਹਾਇਕ ਪ੍ਰੋਫੈਸਰ ਦੀਆਂ ਸੇਵਾਵਾਂ ਨਿਭਾ ਰਹੀ ਹਾਂ।
ਤੇ ਅੱਜ ਅਸੀਂ ਤੁਹਾਡੇ ਤੋਂ ਪਹਿਲਾ ਸਵਾਲ ਕਰ ਰਹੇ ਹਾਂਗੇ ਕਿ ਤੁਸੀਂ ਆਪਣੀ ਪੱਤਰਕਾਰੀ ਪੜ੍ਹਾਈ ਕਿਵੇਂ ਅਤੇ ਕਦੋਂ ਸ਼ੁਰੂ ਕੀਤੀ?
ਮੈਂ ਪੱਤਰਕਾਰੀ ਦੀ ਪੜ੍ਹਾਈ ਮਾਤਾ ਗੁਜਰੀ ਕਾਲਜ ਫਤਿਹਗੜ੍ਹ ਸਾਹਿਬ ਤੋਂ ਬੀਏ ਦੇ ਵਿੱਚ ਇੱਕ ਐਡ ਔਨ ਸਬਜੈਕਟ ਦੇ ਤੌਰ ਤੇ ਸ਼ੁਰੂ ਕੀਤੀ ਸੀ। ਗ੍ਰੈਜੂਏਸ਼ਨ ਦੇ ਵਿੱਚ ਮੈਂ 3 ਸਾਲਾਂ ਦੇ ਵਿੱਚ ਇੱਕ ਐਡ ਔਨ ਕੋਰਸ ਹੁੰਦਾ ਸੀ ਜਰਨਲਿਜ਼ਮ ਐਂਡ ਮਾਸ ਕਮਿਊਨੀਕੇਸ਼ਨ ਦਾ। ਉਸ ਤੋਂ ਬਾਅਦ ਮੈਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ ਐਮਜੇਐਮਸੀ ਦੀ ਡਿਗਰੀ ਲਈ ਅਤੇ ਉਸ ਤੋਂ ਬਾਅਦ ਐਮਫਿਲ ਦੀ ਡਿਗਰੀ ਪ੍ਰਾਪਤ ਕੀਤੀ।
ਅਸੀਂ ਤੁਹਾਡੇ ਤੋਂ ਹੁਣ ਅਗਲਾ ਸਵਾਲ ਪੁੱਛਣ ਜਾ ਰਹੇ ਹਾਂਗੇ, ਜਿਵੇਂ ਕਿ ਆਪਾਂ ਨੂੰ ਪਤਾ ਹੈ ਕਿ ਅੱਜ ਕੱਲ੍ਹ ਦੇ ਜ਼ਮਾਨੇ ਵਿੱਚ ਕੁੜੀਆਂ ਪੱਤਰਕਾਰੀ ਦੇ ਜਿਹੜਾ ਇਹ ਪੱਤਰਕਾਰੀ ਦੀ ਪੜ੍ਹਾਈ ਆ, ਪੱਤਰਕਾਰੀ ਦਾ ਜਿਹੜਾ ਸਬਜੈਕਟ ਆ ਜਾਂ ਫਿਰ ਇਹ ਵਿਭਾਗ ਆ, ਇਸ ਵਿਭਾਗ ਵੱਲ ਕੁੜੀਆਂ ਆਉਣ ਤੋਂ ਝਿਜਕਦੀਆਂ ਹਨ ਤੇ ਤੁਹਾਡੇ ਪਰਿਵਾਰ ਨੇ ਇੱਧਰ ਨੂੰ ਆਉਣ ਨੂੰ ਤੁਹਾਨੂੰ ਕਿਵੇਂ ਸਾਥ ਦਿੱਤਾ? ਤੁਹਾਡਾ ਕੀ ਯੋਗਦਾਨ ਆ ਇਸ ਵਿੱਚ ਪਰਿਵਾਰ ਦਾ?
ਪੱਤਰਕਾਰੀ ਦੇ ਖੇਤਰ ਵਿੱਚ ਆਉਣ ਦੇ ਲਈ ਸਭ ਤੋਂ ਵੱਡਾ ਪਰਿਵਾਰ ਦਾ ਮੇਰਾ ਬਹੁਤ ਵੱਡਾ ਸਹਿਯੋਗ ਹੈ। ਸਾਡੇ ਪਿੰਡ ਦੇ ਵਿੱਚੋਂ ਸਭ ਤੋਂ ਪਹਿਲੀ ਕੁੜੀ ਸੀ ਜਿਹਨੇ ਮੈਂ ਐਮਏ ਜਰਨਲਿਜ਼ਮ ਦੀ ਕੀਤੀ ਅਤੇ ਉਸ ਤੋਂ ਬਾਅਦ ਐਮਫਿਲ ਕੀਤੀ, ਤੇ ਇਸ ਸਾਰੇ ਦੇ ਨਾਲ ਮੇਰੇ ਪਰਿਵਾਰ ਨੇ ਮੇਰਾ ਪੂਰਾ ਸਹਿਯੋਗ ਦਿੱਤਾ, ਕਿਉਂਕਿ ਮੈਨੂੰ ਸ਼ੁਰੂ ਤੋਂ ਹੀ ਪੜ੍ਹਨ ਲਿਖਣ ਦਾ ਸ਼ੌਂਕ ਸੀ ਅਤੇ ਇਸ ਪੜ੍ਹਨ ਲਿਖਣ ਦੇ ਸ਼ੌਂਕ ਨੇ ਹੀ ਮੈਨੂੰ ਪੱਤਰਕਾਰੀ ਦੇ ਖੇਤਰ ਵਿੱਚ ਆਉਣ ਲਈ ਪ੍ਰੇਰਿਆ। ਤੇ ਮੈਨੂੰ ਲੱਗਦਾ ਕਿ ਪੱਤਰਕਾਰੀ ਦਾ ਖੇਤਰ ਇੱਕ ਅਜਿਹਾ ਖੇਤਰ ਹੈ ਜਿਸ ਵਿੱਚ ਅਸੀਂ ਵੱਧ ਤੋਂ ਵੱਧ ਸਿੱਖ ਸਕਦੇ ਹਾਂ, ਵੱਧ ਤੋਂ ਵੱਧ ਪੜ੍ਹ ਸਕਦੇ ਹਾਂ ਅਤੇ ਹਰ ਰੋਜ਼ ਨਿੱਤ ਨਵੀਆਂ ਸਾਨੂੰ ਜਿੰਨੀਆਂ ਵੀ ਦੇਸ਼ ਵਿਦੇਸ਼ ਵਿੱਚ ਜੋ ਵੀ ਵਾਪਰਦਾ, ਉਹਨਾਂ ਬਾਰੇ ਸਾਨੂੰ ਜਿਹੜੀ ਜਾਣਕਾਰੀ ਹਾਸਲ ਹੁੰਦੀ ਹੈ, ਉਹ ਸ਼ਾਇਦ ਜੇ ਮੈਂ ਪੱਤਰਕਾਰੀ ਦੇ ਖੇਤਰ ਵਿੱਚ ਨਾ ਆਉਂਦੀ, ਸ਼ਾਇਦ ਇਹ ਮੈਂ ਸਾਰੀਆਂ ਚੀਜ਼ਾਂ ਤੋਂ ਵਾਂਝੀ ਰਹਿ ਜਾਂਦੀ। ਤੇ ਜੇ ਅਸੀਂ ਅੱਜ ਦੇ ਦੌਰ ਦੀ ਗੱਲ ਕਰੀਏ ਤਾਂ ਅੱਜ ਦੇ ਦੌਰ ਕੀ ਪਹਿਲਾਂ ਕਈ ਸਾਲ ਪਹਿਲਾਂ ਦੀ ਗੱਲ ਕਰੀਏ ਤਾਂ ਕਾਫੀ ਜਿਹੜੇ ਮਾਂ-ਬਾਪ ਨੇ ਆਪਣੀਆਂ ਕੁੜੀਆਂ ਨੂੰ ਇਸ ਖੇਤਰ ਵਿੱਚ ਆਉਣ ਤੋਂ ਮਤਲਬ ਕਿ ਝਿਜਕਦੇ ਨੇ। ਉਹਨਾਂ ਦੇ ਮਨ ਵਿੱਚ ਹੁੰਦਾ ਕਿ ਸ਼ਾਇਦ ਜਿਹੜਾ ਪੱਤਰਕਾਰੀ ਦੀ ਜਿਹੜੀ ਪੜ੍ਹਾਈ ਕਰਦੇ ਨੇ, ਉਹ ਪੱਤਰਕਾਰੀ ਪੜ੍ਹਾਈ ਕਰਕੇ ਸਿਰਫ ਜਿਹੜੇ ਬੱਚੇ ਨੇ ਜਾਂ ਵਿਦਿਆਰਥੀ ਨੇ ਸਿਰਫ ਇੱਕ ਫੀਲਡ ਦੇ ਵਿੱਚ ਇੱਕ ਐਜ਼ ਅ ਰਿਪੋਰਟਰ ਹੀ ਆਪਣੀ ਸੇਵਾ ਨਿਭਾ ਸਕਦੇ ਨੇ, ਉਸ ਤੋਂ ਬਿਨਾਂ ਸ਼ਾਇਦ ਉਹ ਹੋਰ ਕੁਝ ਨਹੀਂ ਕਰ ਸਕਦੇ। ਅਤੇ ਕੁੜੀਆਂ ਦੀ ਸੁਰੱਖਿਆ ਨੂੰ ਲੈ ਕੇ ਪੇਰੈਂਟਸ ਬਹੁਤ ਜ਼ਿਆਦਾ ਭਾਵੁਕ ਹੁੰਦੇ ਨੇ, ਬਹੁਤ ਜ਼ਿਆਦਾ ਚਿੰਤਤ ਹੁੰਦੇ ਨੇ। ਸ਼ਾਇਦ ਕੁੜੀਆਂ ਦੀ ਸੁਰੱਖਿਆ ਨੂੰ ਲੈ ਕੇ ਜਾਂ ਕਈ ਵਾਰ ਰਾਤ ਨੂੰ ਕੰਮ, ਜਿਵੇਂ ਤੁਹਾਨੂੰ ਪਤਾ ਕਿ ਜੇ ਅਸੀਂ ਫੀਲਡ ਦੇ ਵਿੱਚ ਕੰਮ ਕਰਦੇ ਹਾਂ, ਚੈਨਲ ਦੇ ਵਿੱਚ ਜਾਂ ਨਿਊਜ਼ਪੇਪਰ ਦੇ ਵਿੱਚ ਕੰਮ ਕਰਦੇ ਹਾਂ, ਤੇ ਇਹਦੇ ਨਾਲ ਸਾਨੂੰ ਲੱਗਦਾ ਕਿ ਸਾਨੂੰ ਰਾਤ ਨੂੰ ਵੀ ਡਿਊਟੀ ਨਿਭਾਉਣੀ ਪੈਂਦੀ ਆ, ਤੇ ਸ਼ਾਇਦ ਆਪਣੀ ਪੇਰੈਂਟਸ ਆਪਣੀਆਂ ਕੁੜੀਆਂ ਨੂੰ ਦੀ ਸੁਰੱਖਿਆ ਨੂੰ ਲੈ ਕੇ ਜਾਂ ਉਹਨਾਂ ਦੀ ਚਿੰਤਾ ਨੂੰ ਲੈ ਕੇ ਤਾਂ ਪੇਰੈਂਟਸ ਇਹਨਾਂ ਜਿਹੜੇ ਖੇਤਰ ਵਿੱਚ ਆਉਣ ਤੋਂ ਮਤਲਬ ਕਿ ਇਹ ਚੀਜ਼ਾਂ ਤੋਂ ਝਿਜਕਦੇ ਨੇ ਆਪਣੀਆਂ ਕੁੜੀਆਂ ਨੂੰ ਖੇਤਰ ਵਿੱਚ ਲੈ ਕੇ ਆਉਣ ਤੋਂ। ਬਾਕੀ ਇਹ ਵੀ ਹੈ ਕਿ ਸਾਨੂੰ ਜਿਹੜਾ ਜਰਨਲਿਜ਼ਮ ਐਂਡ ਮਾਸ ਕਮਿਊਨੀਕੇਸ਼ਨ ਜਿਹੜਾ ਸੌਰੀ ਲੱਗਦਾ ਕਿ ਜਿਹੜਾ ਪੱਤਰਕਾਰ ਤੇ ਜਨਸੰਚਾਰ ਦਾ ਖੇਤਰ ਹੈ, ਇਹਦੇ ਵਿੱਚ ਬਹੁਤ ਸਾਰੇ ਲੋਕ ਅਜੇ ਤੱਕ ਅਵੇਅਰ ਹੀ ਨਹੀਂ ਹੋਏ, ਇਸ ਪ੍ਰਤੀ ਜਾਗਰੂਕ ਹੀ ਨਹੀਂ ਹੋਏ ਕਿ ਉਹਨਾਂ ਨੂੰ ਇਹ ਨਹੀਂ ਪਤਾ ਕਿ ਜਿਹੜਾ ਪੱਤਰਕਾਰ ਤੇ ਇੱਕ ਜਨਸੰਚਾਰ ਦਾ ਜਿਹੜਾ ਖੇਤਰ ਆ, ਉਹ ਸਭ ਤੋਂ ਵੱਧ ਵਾਸਟ ਖੇਤਰ ਆ। ਜਿੰਨੀਆਂ ਅਸੀਂ ਨੌਕਰੀਆਂ, ਜਿੰਨੇ ਅਸੀਂ ਕੰਮ, ਜਿੰਨੇ ਅਸੀਂ ਆਪਣੇ ਆਪ ਪੈਰਾਂ ਤੇ ਖੜੇ ਹੋ ਸਕਦੇ ਹਾਂ, ਉਹ ਸ਼ਾਇਦ ਅਸੀਂ ਹੋਰ ਕਿਸੇ ਵੀ ਪੜ੍ਹਾਈ ਨੂੰ ਕਰਕੇ ਨਹੀਂ ਖੜੇ ਹੋ ਸਕਦੇ ਜਿੰਨਾ ਅਸੀਂ ਪੱਤਰਕਾਰੀ ਦੀ ਪੜ੍ਹਾਈ ਨੂੰ ਕਰਕੇ ਖੜੇ ਹੋ ਸਕਦੇ ਹਾਂ।
ਤੇ ਇੱਕ ਹੋਰ ਗੱਲ ਆ ਜਿਹੜੀ ਮੈਂ ਜਿਵੇਂ ਕਿ ਖੁਦ ਜਰਨਲਿਜ਼ਮ ਦੀ JMC ਹੈਗਾ ਮੇਰੇ ਕੋਲ ਸਬਜੈਕਟ, ਉਹਦੇ ਵਿੱਚ ਸਾਨੂੰ ਸਾਡੇ ਜਿਹੜੇ ਪ੍ਰੋਫੈਸਰ ਆ, ਗੁਰਪ੍ਰਵੇਸ਼ ਸਰ ਉਹਨਾਂ ਦਾ ਨਾਮ ਆ ਜੀ, ਉਹਨਾਂ ਨੇ ਸਾਨੂੰ ਇਹ ਪੜ੍ਹਾਈ ਦੇ ਦੌਰਾਨ ਦੱਸਿਆ ਸੀ ਵੀ ਇਸ ਖੇਤਰ ਵਿੱਚ ਜਦੋਂ ਆਪਾਂ ਪੱਤਰਕਾਰੀ ਜਦੋਂ ਕਰਦੇ ਹਾਂ, ਕਈ ਵਾਰ ਜਾਨ 'ਤੇ ਵੀ ਬਣਦੀ ਆ। ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਜੀ?
ਪੱਤਰਕਾਰੀ ਦਾ ਖੇਤਰ ਹਰ ਇੱਕ ਪੱਖ ਤੋਂ ਬੜਾ ਨਿਰਾਲਾ ਹੈ, ਹਰ ਇੱਕ ਪੱਖ ਤੋਂ ਬੜਾ ਅਣਖਿਨ, ਹਰ ਇੱਕ ਪੱਖ ਤੋਂ ਬੜਾ ਖਾਸ ਹੈ। ਜਿਵੇਂ ਅਸੀਂ ਅੱਜ ਵੀ ਅਸੀਂ ਦੇਖ ਰਹੇ ਹਾਂ ਗਾਜ਼ਾ ਦੇ ਵਿੱਚ ਜਿਹੜਾ ਜੰਗ ਚੱਲ ਰਹੀ ਆ, ਉਹਦੇ ਵਿੱਚ ਅਸੀਂ ਪਤਾ ਸਾਨੂੰ ਕਿੰਨੇ ਪੱਤਰਕਾਰਾਂ ਨੇ, 200 ਤੋਂ ਵੱਧ ਪੱਤਰਕਾਰਾਂ ਨੇ ਜਾਨ ਉਹਦੇ ਵਿੱਚ ਆਪਦੀ ਗਵਾ ਲਈ।
ਤੇ ਜੇ ਅਸੀਂ ਗੱਲ ਕਰੀਏ ਆਪਣੀ ਜਾਨ ਦੀ ਨਾ ਪਰਵਾਹ ਕਰਦੇ ਹੋਏ, ਤਾਂ ਸਾਨੂੰ ਲੱਗਦਾ ਕਿ ਜਦੋਂ ਅਸੀਂ ਕਿਸੇ ਵੀ ਫੀਲਡ ਦੇ ਵਿੱਚ ਜਾਂਦੇ ਹਾਂ ਤਾਂ ਅਸੀਂ ਆਪਣੇ ਆਪ ਬਾਰੇ ਸੋਚਣਾ ਬੰਦ ਕਰ ਦਿੰਦੇ ਹਾਂ। ਜਦੋਂ ਅਸੀਂ ਆਪਣੇ ਆਪ ਬਾਰੇ ਸੋਚਣਾ ਬੰਦ ਕਰਦੇ ਹਾਂ, ਫਿਰ ਸਾਨੂੰ ਦੁਨੀਆ ਦੀ ਪਰਵਾਹ ਹੁੰਦੀ ਹੈ। ਜਦੋਂ ਅਸੀਂ ਆਪਣੇ ਆਪ ਬਾਰੇ ਸੋਚਦੇ ਹਾਂ, ਫਿਰ ਅਸੀਂ ਕਿਸੇ ਵੀ ਖੇਤਰ ਵਿੱਚ ਜਾਣਾ ਸਾਡੇ ਲਈ ਨਾਮੁਮਕਿਨ ਹੋ ਜਾਂਦਾ। ਜਿਵੇਂ ਅਸੀਂ ਗੱਲ ਕਰੀਏ 1999 ਦੇ ਵਿੱਚ ਜਿਹੜੀ ਵਾਰ ਹੋਈ ਸੀ, ਕਾਰਗਿਲ ਦੀ ਵਾਰ ਹੋਈ ਸੀ, ਉਹਦੇ ਵਿੱਚ ਜਿਹੜੀ ਬਰਖਾ ਦੱਤ ਹੋਈ ਹੈ ਲੇਡੀ, ਠੀਕ ਹੈ, ਜਰਨਲਿਸਟ ਹੋਏ ਨੇ, ਬਹੁਤ ਫੇਮਸ ਜਰਨਲਿਸਟ ਹੋਈ ਆ। ਅੱਜ ਦੇ ਦੌਰ ਵਿੱਚ ਵੀ ਉਹ ਆਪਣਾ ਕੰਮ ਕਰ ਰਹੇ ਨੇ। ਤਾਂ ਉਹਨਾਂ ਨੇ ਜਿਹੜੀ ਸਭ ਤੋਂ ਪਹਿਲੀ ਜਿਹੜੀ ਉਹ ਜਰਨਲਿਸਟ ਪੱਤਰਕਾਰ ਸਨ ਜਿਨ੍ਹਾਂ ਨੇ ਆਪਣੀ ਉਸ ਟਾਈਮ ਆਪਣੀ ਸੇਵਾ ਨਿਭਾਈ ਹੈ। ਤਾਂ ਆਪਣੇ ਆਪ ਤੋਂ, ਮਤਲਬ ਕਿ ਕੁਝ ਆਪਣੇ ਆਪ ਬਾਰੇ ਨਾ ਸੋਚ ਕੇ, ਆਪਦੀ ਪਰਵਾਹ ਨਾ ਕਰਦੇ ਹੋਏ ਸਾਨੂੰ ਇਹ ਖੇਤਰ ਦੇ ਵਿੱਚ ਆਉਣਾ ਪੈਂਦਾ ਤੇ ਇਹ ਖੇਤਰ ਲਈ ਸਾਨੂੰ ਇੱਕ ਨਿਡਰ ਹੋ ਕੇ, ਕਿਸੇ ਹੋਰ ਦੀ ਨਾ ਪਰਵਾਹ ਕਰੇ ਬਿਨਾਂ ਇਹਨਾਂ ਖੇਤਰਾਂ ਵਿੱਚ ਸਾਨੂੰ ਕੰਮ ਕਰਨਾ ਪੈਂਦਾ।
ਠੀਕ ਆ ਜੀ। ਜਿਵੇਂ ਆਪਣੇ ਆਰਮੀ ਆ ਜਾਂ ਪੁਲਿਸ ਵਿੱਚ ਆਗੇ, ਇੱਧਰ ਜੇ ਕੋਈ ਲੜਾਈ ਵਿੱਚ ਜਾਂ ਕਿਸੇ ਵੀ ਟੌਪ ਸੀਕਰੇਟ ਮਿਸ਼ਨ ਵਿੱਚ ਸ਼ਹੀਦ ਹੁੰਦੇ ਹੈਗੇ, ਮਤਲਬ ਉਹਨਾਂ ਦੀ ਮੌਤ ਹੋ ਜਾਂਦੀ, ਉਹਨਾਂ ਨੂੰ ਆਪਾਂ ਸ਼ਹੀਦੀ ਦਾ ਦਰਜਾ ਦਿੰਦੇ ਆ। ਆਪਣੇ ਪੱਤਰਕਾਰੀ ਆ ਜਿਹੜਾ, ਇਹਦੇ ਵਿੱਚ ਜੇ ਇੱਦਾਂ ਦਾ ਕੋਈ ਵੀ ਗੱਲ ਹੁੰਦੀ ਹੈਗੀ, ਇਹਨਾਂ ਨੂੰ ਵੀ ਕੀ ਉਨਾ ਹੀ ਸਨਮਾਨ ਦਿੱਤਾ ਜਾਂਦਾ ਗਾ ਜਿਵੇਂ ਕਿ ਫੌਜ ਜਾਂ ਆਰਮੀ ਜਾਂ ਪੁਲਿਸ ਵਗੈਰਾ ਨੂੰ ਕਿਹਾ ਜਾਂਦਾ?
ਨਹੀਂ, ਪੱਤਰਕਾਰ ਦੇ ਖੇਤਰ ਵਿੱਚ ਅੱਜ ਤੱਕ ਕਿਸੇ ਨੂੰ ਇਹੋ ਜਿਹਾ ਸਨਮਾਨ ਨਹੀਂ ਮਿਲਿਆ। ਵੈਸੇ ਆਸਕਰ ਅਵਾਰਡ ਮਿਲੇ ਨੇ ਸਭ ਨੂੰ, ਠੀਕ ਹੈ, ਬਟ ਪੱਤਰਕਾਰ ਦੇ ਖੇਤਰ ਵਿੱਚ ਐਜ਼ ਕਿਸੇ ਨੂੰ ਅੱਜ ਤੱਕ ਸ਼ਹੀਦ ਦਾ ਦਰਜਾ ਨਹੀਂ ਦਿੱਤਾ ਗਿਆ, ਠੀਕ ਹੈ। ਬਾਕੀ ਉਹਨਾਂ ਨੂੰ ਜਿਹੜੀਆਂ ਲੋੜੀਂਦੀਆਂ ਸੇਵਾਵਾਂ ਉਹਨਾਂ ਨੂੰ ਪ੍ਰਾਪਤ ਸਮੇਂ ਦੇ ਅਨੁਸਾਰ ਕੀਤੀਆਂ ਜਾਂਦੀਆਂ ਨੇ, ਪਰ ਅੱਜ ਤੱਕ ਕਿਸੇ ਵੀ ਪੱਤਰਕਾਰ ਨੂੰ ਐਜ਼ ਅ ਸ਼ਹੀਦ ਜਿਹੜਾ ਕਰਾਰ ਨਹੀਂ ਦਿੱਤਾ ਗਿਆ।
ਜੇਕਰ ਕੋਈ ਵਿਦਿਆਰਥੀ ਪੱਤਰਕਾਰ ਬਣਨਾ ਚਾਹੁੰਦਾ ਹੈ ਤਾਂ ਉਹ ਕਿਵੇਂ ਅਤੇ ਕਿੱਥੋਂ ਸ਼ੁਰੂਆਤ ਕਰ ਸਕਦਾ ਹੈ ਕਿ ਉਹ ਇੱਕ ਨਿਖਰ ਕੇ ਪੱਤਰਕਾਰ ਬਣ ਕੇ ਸਾਹਮਣੇ ਆ ਸਕੇ?
ਪੱਤਰਕਾਰ ਬਣਨ ਲਈ ਪਲੱਸ 2 ਤੋਂ ਬਾਅਦ ਅਸੀਂ ਅੱਜ ਕੱਲ੍ਹ ਤਾਂ ਗ੍ਰੈਜੂਏਸ਼ਨ ਦੇ ਵਿੱਚ ਬੀਏ ਦੇ ਵਿੱਚ ਜਿਹੜੀ ਜਰਨਲਿਜ਼ਮ ਦੀ ਪੜ੍ਹਾਈ ਕੀਤੀ ਜਾਂਦੀ ਆ, ਠੀਕ ਹੈ, ਇੱਕ ਸਬਜੈਕਟ ਪੱਤਰਕਾਰ ਬਣਨ ਲਈ ਬੀਏ ਪਲੱਸ 2 ਤੋਂ ਬਾਅਦ ਜਿਹੜੀ ਪੜ੍ਹਾਈ ਕੀਤੀ ਜਾਂਦੀ ਹੈ, ਠੀਕ ਹੈ, ਜਰਨਲਿਜ਼ਮ ਦੀ ਇੱਕ ਐਜ਼ ਅਸੀਂ ਸਬਜੈਕਟ ਜਿਹੜਾ ਪੜ੍ਹਦੇ ਹਾਂ। ਇਸ ਤੋਂ ਬਿਨਾਂ ਕਈ ਜਿਹੜੇ ਕਾਲਜ ਜਾਂ ਯੂਨੀਵਰਸਿਟੀਜ਼ ਨੇ ਉਹ ਬੀਜੇਐਮਸੀ ਕਰਵਾਉਂਦੇ ਨੇ, Bachelor of Journalism and Mass Communication, ਉਹਦੀ ਪੜ੍ਹਾਈ ਵੀ ਕਰ ਸਕਦਾ। ਜਾਂ ਇਸ ਤੋਂ ਬਿਨਾਂ ਜਿਹੜੇ ਬੀ ਵੋਕ ਦੇ ਕੋਰਸਸ ਹੁੰਦੇ ਨੇ, ਜਿਹੜੇ ਸਪੈਸ਼ਲ ਜਰਨਲਿਜ਼ਮ ਦੇ ਪ੍ਰੋਫੈਸ਼ਨਲ ਕੋਰਸਸ ਨੇ, ਉਹਨਾਂ ਦੀ ਪੜ੍ਹਾਈ ਕਰਕੇ ਬੱਚਾ ਜਿਹੜਾ ਵਿਦਿਆਰਥੀ ਇੱਕ ਵਧੀਆ ਪੱਤਰਕਾਰ ਬਣ ਸਕਦਾ। ਇਸ ਪੜ੍ਹਾਈ ਦੇ ਦੌਰਾਨ ਕੀ ਹੁੰਦਾ ਕਿ ਬੱਚੇ ਆਪਣੀ 3 ਸਾਲ ਦੀ ਗ੍ਰੈਜੂਏਸ਼ਨ ਦੀ ਡਿਗਰੀ ਲੈ ਕੇ ਕਿਸੇ ਵੀ ਚੈਨਲ ਦੇ ਵਿੱਚ, ਕਿਸੇ ਵੀ ਅਦਾਰੇ ਦੇ ਵਿੱਚ, ਚਾਹੇ ਉਹ ਪ੍ਰਿੰਟ ਦੀ ਸੰਸਥਾ ਹੋਵੇ, ਚਾਹੇ ਉਹ ਇਲੈਕਟ੍ਰੋਨਿਕ ਮੀਡੀਆ ਹੋਵੇ, ਉਹਦੇ ਵਿੱਚ ਆਪ ਦਾ ਜਿਹੜੀ ਇੰਟਰਨਸ਼ਿਪ ਲਾ ਕੇ ਆਪਦੀ ਜਿਹੜੀ ਪੱਤਰਕਾਰੀ ਦੇ ਖੇਤਰ ਨੂੰ ਹੋਰ ਨਿਖਾਰ ਸਕਦਾ।
ਤੇ ਇੱਕ ਆਪਣੇ ਕਾਲਜ ਵਿੱਚ ਜਿਵੇਂ ਕਿ ਬੀਵੋਕ ਚੱਲ ਰਿਹਾ ਗਾ, ਬੀਵੋਕ ਕੋਰਸ ਆ, ਬੀਵੋਕ ਕੋਰਸ ਕੀ ਹੈ ਅਤੇ ਇਸ ਦੀ ਮਹੱਤਤਾ ਬਾਰੇ ਕੁਝ ਦੱਸੋ।
ਐਸਡੀ ਕਾਲਜ ਬਰਨਾਲਾ ਵਿੱਚ BVoc Journalism and Multimedia Technologies ਦਾ ਜਿਹੜਾ ਕੋਰਸ ਚੱਲ ਰਿਹਾ, BVoc Bachelor of Vocational course ਹੈ, ਪ੍ਰੋਫੈਸ਼ਨਲ ਕੋਰਸ ਹੈ ਇਹ। ਇਹ ਯੂਜੀਸੀ ਵੱਲੋਂ ਸਪਾਂਸਰਡ ਕੋਰਸ ਹੈ। ਇਹਦੇ ਵਿੱਚ ਕੀ ਹੁੰਦਾ, ਜਦੋਂ ਵਿਦਿਆਰਥੀ ਪਹਿਲੇ ਸਾਲ ਦੇ ਵਿੱਚ ਆਉਂਦਾ ਤਾਂ ਉਹਨੂੰ ਇੱਕ ਡਿਪਲੋਮਾ ਤੇ ਦੂਜੇ ਸਾਲ ਦੇ ਵਿੱਚ ਐਡਵਾਂਸ ਡਿਪਲੋਮਾ ਤੇ ਤੀਜੇ ਸਾਲ ਦੇ ਵਿੱਚ ਉਹਦੀ ਡਿਗਰੀ ਹੋ ਜਾਂਦੀ ਹੈ। ਜਿਹੜੀ ਉਹਦੀ ਡਿਗਰੀ ਹੁੰਦੀ ਹੈ, ਉਹ ਐਜ਼ ਅ ਗ੍ਰੈਜੂਏਸ਼ਨ, ਜਿਵੇਂ ਅਸੀਂ BA ਕਰਦੇ ਹਾਂ, ਉਹ ਜਿਹੜੀ ਗ੍ਰੈਜੂਏਸ਼ਨ ਉਹਦੇ ਬਰਾਬਰ ਮੰਨੀ ਜਾਂਦੀ ਹੈ। ਅਸੀਂ ਇਹ ਤੋਂ ਬਾਅਦ ਕੋਈ ਵੀ ਜਿਹੜਾ ਸਰਕਾਰੀ ਟੈਸਟ ਲਈ, ਜਿਵੇਂ ਅਸੀਂ ਕਿਸੇ ਵੀ ਟੈਸਟ ਲਈ ਸਾਡੇ ਤੋਂ ਗ੍ਰੈਜੂਏਸ਼ਨ ਦੀ ਮੰਗ ਕੀਤੀ ਜਾਂਦੀ ਆ, ਤਾਂ ਅਸੀਂ ਉਹ ਗ੍ਰੈਜੂਏਸ਼ਨ ਦੀ ਡਿਗਰੀ ਕਰਕੇ ਅਸੀਂ ਕੋਈ ਵੀ ਜਿਹੜਾ ਆਪਦਾ ਕੋਰਸ, ਕੋਈ ਵੀ ਆਪਣਾ ਜਿਹੜਾ ਐਗਜ਼ਾਮ ਆ, ਉਹ ਕਲੀਅਰ ਕਰ ਸਕਦੇ ਹਾਂ। ਇਸ ਤੋਂ ਬਿਨਾਂ ਜਿਹੜਾ ਜਰਨਲਿਜ਼ਮ ਦਾ ਜਿਹੜਾ ਮਲਟੀਮੀਡੀਆ ਟੈਕਨੋਲੋਜੀਜ਼ ਦਾ ਜਿਹੜਾ ਕੋਰਸ ਆ, ਇਸ ਦੇ ਵਿੱਚ ਸਾਰਾ ਹੈਗਾ ਜਿਹੜਾ ਟੈਕਨੀਕ ਦੇ ਨਾਲ ਸੰਬੰਧਿਤ ਆ, ਸਾਰਾ ਤਕਨੀਕ ਦੇ ਨਾਲ ਸੰਬੰਧਿਤ ਆ। ਤਕਨੀਕ ਦੇ ਨਾਲ ਸੰਬੰਧਿਤ ਹੋਣ ਕਰਕੇ ਵਿਦਿਆਰਥੀਆਂ ਨੂੰ ਵੀਡੀਓ ਐਡੀਟਿੰਗ, ਆਡੀਓ ਐਡੀਟਿੰਗ ਦੇ ਬਾਰੇ, ਠੀਕ ਹੈ, ਫੋਟੋਸ਼ਾਪ ਬਾਰੇ, ਕੈਮਰੇ ਬਾਰੇ, ਫਿਲਮ ਮੇਕਿੰਗ ਟੈਕਨੀਕ ਬਾਰੇ ਵੱਖ-ਵੱਖ ਜਿਹੜੇ ਵਿਸ਼ੇ ਪੜ੍ਹਾਏ ਜਾਂਦੇ ਨੇ, ਜਿਹਦੇ ਵਿੱਚ ਬੱਚੇ ਆਪ ਦੀ ਵਿਦਿਆਰਥੀ ਆਪ ਜਿਹੜੀ ਮੁਹਾਰਤ ਹਾਸਲ ਕਰਕੇ ਇੱਕ ਵਧੀਆ ਪੱਤਰਕਾਰ ਬਣ ਸਕਦੇ ਨੇ।
JMT ਵਿਭਾਗ ਬਾਰੇ ਥੋੜ੍ਹਾ ਵਿਸਥਾਰ ਵਿੱਚ।
ਜਰਨਲਿਜ਼ਮ ਐਂਡ ਮਲਟੀਮੀਡੀਆ ਟੈਕਨੋਲੋਜੀਜ਼ ਦਾ ਵਿਭਾਗ ਹੈ ਜਿਹੜਾ SD college Barnala ਵਿਖੇ BVoc Journalism and Multimedia Technologies the course ਸਿਖਾਇਆ ਜਾਂਦਾ ਹੈ ਔਰ ਇਹ ਪੰਜਾਬੀ ਯੂਨੀਵਰਸਿਟੀ ਪਟਿਆਲਾ ਦਾ ਪਹਿਲਾ ਕਾਲਜ ਹੈ ਜਿਸ ਨੇ ਜਿਹੜਾ BVoc Journalism and Multimedia Technologies ਦਾ ਜਿਹੜਾ ਕੋਰਸ ਸ਼ੁਰੂ ਕੀਤਾ। ਔਰ ਇਹ ਕੋਰਸ ਕਰਨ ਤੋਂ ਬਾਅਦ ਸਾਡੇ ਜਿਹੜੇ ਵਿਦਿਆਰਥੀ ਨੇ, ਤਿੰਨੋਂ ਸਾਲਾਂ ਦੇ ਜਿਹੜੇ ਬੈਚ ਤੱਕ ਸਾਡਾ ਹੋਇਆ, ਉਹਨਾਂ ਤਿੰਨਾਂ ਸਾਲਾਂ ਦੇ ਬੈਚ ਦੇ ਵਿੱਚ ਸਾਡੇ ਵਿਦਿਆਰਥੀ ਕਿਤੇ ਨਾ ਕਿਤੇ ਆਪਦੇ ਜਿਹੜੇ ਕੰਮ ਲੱਗੇ ਹੋਏ ਨੇ ਤੇ ਸਾਡੇ ਹੁਣ ਵੀ ਜਿਹੜੇ ਕਈ ਚਾਰ ਵਿਦਿਆਰਥੀ ਨੇ ਸਾਡੇ, ਉਹ ਡੇਲੀ ਪੋਸਟ ਤੇ ਵਰਲਡ ਪੰਜਾਬੀ ਦੇ ਵਿੱਚ, ਨਿਊਜ਼ 18 ਦੇ ਵਿੱਚ as a anchor, as a content editor, as a reporter ਜਿਹੜੇ ਸਿਲੈਕਟ ਹੋਏ।
ਇੱਕ ਅਗਲਾ ਇਹ ਸਵਾਲ ਹੈਗਾ ਵੀ ਜਿਹੜੀ ਪੱਤਰਕਾਰੀ ਦੀ ਪੜ੍ਹਾਈ ਆ, ਪੱਤਰਕਾਰੀ ਦੀ ਪੜ੍ਹਾਈ ਕਰਕੇ ਸਿਰਫ ਸਟੂਡੈਂਟ ਜਾਂ ਵਿਦਿਆਰਥੀ ਪੱਤਰਕਾਰ ਹੀ ਬਣ ਸਕਦਾ ਹੈ ਜਾਂ ਫਿਰ ਕੁਛ ਹੋਰ ਵੀ ਵਿਭਾਗ ਵਿੱਚ ਛਾ ਸਕਦਾ ਹੈ, ਆਪਣਾ ਹੋਰ ਵੀ ਫਿਊਚਰ ਬਣਾ ਸਕਦਾ, ਕਰੀਅਰ ਬਣਾ ਸਕਦਾ ਹੋਰ ਪਾਸੇ ਵੀ?
ਪੱਤਰਕਾਰੀ ਦੀ ਜਿਹੜੀ ਪੜ੍ਹਾਈ ਕਰਕੇ ਵਿਦਿਆਰਥੀ ਸਿਰਫ ਇੱਕ ਪੱਤਰਕਾਰ ਹੀ ਨਹੀਂ ਬਣ ਸਕਦਾ। ਪੱਤਰਕਾਰੀ ਜਿਹੜਾ ਖੇਤਰ ਬਹੁਤ ਵਿਸ਼ਾਲ ਆ। ਇਸ ਵਿੱਚ ਸਾਡੇ ਕੋਲ ਇਲੈਕਟ੍ਰੋਨਿਕ ਮੀਡੀਆ, ਪ੍ਰਿੰਟ ਮੀਡੀਆ ਤੇ ਸੋਸ਼ਲ ਮੀਡੀਆ ਦੀਆਂ ਜਿਹੜੀਆਂ ਸਾਡੇ ਕੋਲ ਬਹੁਤ ਸਾਰੇ ਸਾਨੂੰ ਜਿਹੜੇ ਮੌਕੇ ਪ੍ਰਦਾਨ ਕੀਤੇ ਜਾਂਦੇ ਨੇ। ਅਸੀਂ ਜੇ ਗੱਲ ਕਰੀਏ ਪ੍ਰਿੰਟ ਮੀਡੀਆ ਦੀ, ਤਾਂ ਪ੍ਰਿੰਟ ਮੀਡੀਆ ਦੇ ਵਿੱਚ ਸਾਡੇ ਕੋਲ ਇੱਕ editor, chief editor, sub editor, reporter, ਇਸ ਤੋਂ ਇਲਾਵਾ ਸਾਡੇ ਕੋਲ ਟੈਲੀਵਿਜ਼ਨ ਦੇ ਵਿੱਚ ਐਂਕਰ ਦੇ ਤੋਂ ਬਿਨਾਂ ਹੋਰ ਕਾਫੀ ਜ਼ਿਆਦਾ ਜਿਹੜੀਆਂ ਪੋਸਟਾਂ ਹੁੰਦੀਆਂ ਨੇ। ਤੇ ਇਸ ਤੋਂ ਬਿਨਾਂ ਜਿਹੜੀਆਂ ਸਾਡੇ ਸਰਕਾਰ ਵੱਲੋਂ ਜਿਹੜੀਆਂ ਸਰਕਾਰੀ ਪੋਸਟਾਂ ਨੇ, ਉਹ ਹੈਗੀਆਂ ਨੇ ਸਾਡੇ ਪਬਲਿਕ ਰਿਲੇਸ਼ਨ ਆਫਿਸ ਦੇ ਵਿੱਚ ਅਤੇ ਬਲਾਕ ਐਜੂਕੇਟਰ ਦੇ ਵਿੱਚ, ਜਿਹਦੇ ਵਿੱਚ ਵਿਦਿਆਰਥੀਆਂ ਤੋਂ ਸਿਰਫ ਜਿਹੜੀ ਪੱਤਰਕਾਰੀ ਦੀ ਪੜ੍ਹਾਈ ਦੀ ਮੰਗ ਕੀਤੀ ਜਾਂਦੀ ਹੈ ਤੇ ਜਿਹੜੀਆਂ ਪੋਸਟਾਂ ਨੇ ਜਿਹੜੀਆਂ ਸਰਕਾਰ ਵੱਲੋਂ ਕੱਢੀਆਂ ਜਾਂਦੀਆਂ ਨੇ, ਇਹਦੇ ਵਿੱਚ ਸਿਰਫ ਪੱਤਰਕਾਰੀ ਦੀ ਪੜ੍ਹਾਈ ਦੀ ਮੰਗ ਕੀਤੀ ਜਾਂਦੀ ਹੈ। ਇਸ ਤੋਂ ਬਿਨਾਂ ਚਾਹੇ ਤੁਸੀਂ ਕੋਈ ਹੋਰ ਗ੍ਰੈਜੂਏਸ਼ਨ ਕੀਤੀ ਜਾਂਦੀ ਹੈ, ਗ੍ਰੈਜੂਏਸ਼ਨ ਕੀਤੀ ਹੋਵੇ, ਉਸ ਨੂੰ ਨਹੀਂ ਮੰਨਿਆ ਜਾਂਦਾ ਹੈਗਾ। ਤੇ ਇਸ ਤੋਂ ਬਿਨਾਂ ਹੋਰ ਇਸ ਬੱਚੇ ਨੇ, ਜਿਹੜੇ ਵਿਦਿਆਰਥੀ ਨੇ, ਉਹ ਆਪਦਾ ਜਿਹੜਾ as a video editor, as a audio editor, graphic designer, ਫਿਲਮਾਂ ਦੇ ਵਿੱਚ ਤੇ ਆਪਦਾ ਜਿਹੜਾ ਭਵਿੱਖ ਆ ਜਿਹਨੂੰ ਰੁਸ਼ਨਾ ਸਕਦੇ ਨੇ।
ਇਸ ਤੋਂ ਬਿਨਾਂ ਜਿਹੜਾ ਸਾਡਾ ਹੈਗਾ ਇੱਕ ਵਿਦਿਆਰਥੀ ਆਪ ਦੇ ਜਦੋਂ ਅਸੀਂ ਪੱਤਰਕਾਰ ਦੀ ਪੜ੍ਹਾਈ ਕਰਾਉਂਦੇ ਹਾਂ ਤਾਂ ਵਿਦਿਆਰਥੀ ਦੇ ਵਿੱਚ ਇੱਕ ਆਪ ਦੇ ਵਿੱਚ ਨਾ ਆਤਮ ਵਿਸ਼ਵਾਸ ਭਰ ਜਾਂਦਾ, ਠੀਕ ਹੈ। ਜਿਹੜਾ ਆਤਮ ਵਿਸ਼ਵਾਸ ਆ, ਵਿਦਿਆਰਥੀ ਨੂੰ ਖੁਦ ਆਪਦਾ ਜਿਹੜਾ ਚੈਨਲ ਚਲਾ ਕੇ, ਇੱਕ ਐਜ਼ ਅ ਫ੍ਰੀਲਾਂਸਿੰਗ ਕੰਮ ਕਰਕੇ ਉਸ ਤੋਂ ਵਧੀਆ ਜਿਹੜੀ ਆਪਦੀ ਕਮਾਈ ਕਰ ਸਕਦਾ।
ਅੱਜ ਕੱਲ੍ਹ ਜਿਵੇਂ ਕਿ ਬਹੁਤ ਸੋਸ਼ਲ ਮੀਡੀਆ ਵੀ ਫੈਲ ਰਿਹਾ ਗਾ, ਅੱਜ ਦੇ ਡਿਜੀਟਲ ਯੁੱਗ ਵਿੱਚ ਤੁਸੀਂ ਪੱਤਰਕਾਰੀ ਦੇ ਭਵਿੱਖ ਨੂੰ ਕਿਵੇਂ ਦੇਖਦੇ ਹੋ?
ਜੇਕਰ ਅਸੀਂ ਅੱਜ ਦੇ ਡਿਜੀਟਲ ਯੁੱਗ ਦੇ ਵਿੱਚ ਪੱਤਰਕਾਰੀ ਦੇ ਭਵਿੱਖ ਦੀ ਗੱਲ ਕਰੀਏ ਤਾਂ ਜਿਹੜਾ ਪੱਤਰਕਾਰ ਦਾ ਭਵਿੱਖ ਬਹੁਤ ਉਜਵਲ ਹੈ। ਅੱਜ ਸਾਡੇ ਕੋਲ ਪੱਤਰਕਾਰੀ ਦੇ ਖੇਤਰ ਵਿੱਚ ਕਰਨ ਲਈ ਡਿਜੀਟਲ ਯੁੱਗ ਦੇ ਆਉਣ ਦੇ ਨਾਲ ਸਾਨੂੰ ਬਹੁਤ ਸਾਰੀਆਂ ਸਾਡੇ ਕੋਲ ਮੌਕੇ ਪ੍ਰਦਾਨ ਹੁੰਦੇ ਨੇ। ਸਾਡੇ ਕੋਲ AI ਹੈਗਾ, ਠੀਕ ਹੈ। AI ਦੀ ਮਦਦ ਦੇ ਨਾਲ ਅਸੀਂ ਕੁਛ ਵੀ, ਕਿਤੇ ਵੀ ਬੈਠੇ ਆਪਦਾ ਕੋਈ ਵੀ ਰੁਜ਼ਗਾਰ ਚਲਾ ਕੇ ਆਪਦੇ ਅਸੀਂ ਪੈਸੇ ਕਮਾ ਸਕਦੇ ਹਾਂ। ਤਾਂ ਡਿਜੀਟਲ ਯੁੱਗ ਦੇ ਆਉਣ ਦੇ ਨਾਲ ਪੱਤਰਕਾਰੀ ਨੂੰ ਇੱਕ ਨਵੇਂ ਰਾਹ, ਇੱਕ ਨਵੇਂ ਮੁਕਾਮ ਹਾਸਲ ਹੋਏ ਨੇ, ਜਿਹਦੇ ਵਿੱਚ ਕੀ ਹੈ, ਵਿਦਿਆਰਥੀ ਆਪਦਾ ਜਿਹੜਾ ਭਵਿੱਖ ਨੂੰ ਸਫਲ ਕਰ ਸਕਦੇ ਨੇ, ਆਪਣੇ ਭਵਿੱਖ ਨੂੰ ਵਧੀਆ ਬਣਾ ਸਕਦੇ ਨੇ।
ਓਕੇ ਮੈਮ, ਹੁਣ ਮੈਮ ਸਾਨੂੰ ਕੋਈ ਆਪਣੀ ਜ਼ਿੰਦਗੀ ਨਾਲ ਜੁੜੀ ਹੋਈ ਇਹੋ ਜਿਹੀ ਗੱਲ ਦੱਸੋ ਜਿਹੜੀ ਪੱਤਰਕਾਰੀ ਨੂੰ ਪ੍ਰਭਾਵਿਤ ਕਰਦੀ ਹੋਵੇ, ਜਾਂ ਪੱਤਰਕਾਰੀ ਦੇ ਜਦੋਂ ਤੁਸੀਂ ਪੜ੍ਹਾਈ ਕਰਦੇ ਸੀ ਜਾਂ ਹੁਣ ਤੁਸੀਂ ਕਰਵਾ ਰਹੇ ਆ ਪੜ੍ਹਾਈ, ਜਿਵੇਂ ਕਿ ਤੁਸੀਂ ਪ੍ਰੋਫੈਸਰ ਹੋ ਹੁਣ, ਤੇ ਇਸ ਦੇ ਰਿਲੇਟਡ ਕੋਈ ਇਹੋ ਜਿਹੀ ਗੱਲ ਜਿਹੜੀ ਤੁਸੀਂ ਦੱਸਣਾ ਚਾਹੁੰਦੇ ਹੋ?
ਜਦੋਂ ਤੋਂ ਮੈਂ ਪੱਤਰਕਾਰੀ ਦੇ ਖੇਤਰ ਵਿੱਚ ਆਈ ਹਾਂ, ਚਲੋ ਗ੍ਰੈਜੂਏਸ਼ਨ ਲੈਵਲ ਤੇ ਤਾਂ ਅਸੀਂ ਇੰਨਾ ਮਤਲਬ ਕਿ ਨਹੀਂ ਜ਼ਿਆਦਾ ਐਕਸਪਲੋਰ ਨਹੀਂ ਹੁੰਦੇ ਹੈਗੇ, ਗ੍ਰੈਜੂਏਸ਼ਨ ਲੈਵਲ ਤੇ ਸਾਨੂੰ ਇੰਨੀ ਸਾਡੀ ਜਿਹੜੀ ਜਾਣਕਾਰੀ 'ਚ ਵਾਧਾ ਨਹੀਂ ਹੁੰਦਾ। ਪਰ ਜਦੋਂ ਅਸੀਂ ਯੂਨੀਵਰਸਿਟੀ ਦੇ ਵਿੱਚ MA journalism ਦੀ ਕਰਨ ਗਈ ਤਾਂ ਉਸ ਟਾਈਮ ਸਾਨੂੰ ਜਿਹੜਾ ਸੀਗਾ, ਮੈਨੂੰ ਲੱਗਦਾ ਜੇ ਮੈਂ ਸ਼ਾਇਦ MA journalism ਦੀ ਨਾ ਕਰਨ ਜਾਂਦੀ ਤਾਂ ਸਾਡਾ ਨਾ ਉੱਥੇ MA journalism ਦੇ ਫਸਟ ਸੈਕਿੰਡ ਈਅਰ ਦੇ ਵਿੱਚ ਸਾਡਾ ਬੰਬੇ ਟੂਰ ਗਿਆ ਸੀ, ਪੁਣੇ FTI। ਤਾਂ ਉੱਥੇ ਜਿੰਨਾ ਮਤਲਬ ਕਿ ਪ੍ਰੈਕਟੀਕਲ ਚੀਜ਼ਾਂ ਸਿੱਖੀਆਂ, ਸ਼ਾਇਦ ਉਹ ਮੈਂ ਈਵਨ ਕਿ ਯੂਨੀਵਰਸਿਟੀ ਦੀ ਪੜ੍ਹਾਈ ਕਰਕੇ ਵੀ, ਯੂਨੀਵਰਸਿਟੀ ਦੇ ਵਿੱਚ ਪੜ੍ਹ ਕੇ ਵੀ ਨਹੀਂ ਸਿੱਖ ਸਕਦੀ। ਤਾਂ ਪੱਤਰਕਾਰੀ ਦੇ ਖੇਤਰ ਵਿੱਚ ਆਉਣ ਦੇ ਨਾਲ ਇਹੋ ਜਿਹੀਆਂ ਚੀਜ਼ਾਂ ਸਿੱਖੀਆਂ ਨੇ, ਲੋਕਾਂ ਦੇ ਵਿੱਚ ਗੱਲ ਕਰਨ ਦਾ, ਲੋਕਾਂ ਦੇ ਵਿੱਚ ਵਿਚਰਨਾ, ਠੀਕ ਹੈ, ਲੋਕਾਂ ਨਾਲ ਗੱਲਬਾਤ ਕਰਨੀ, ਨਵੇਂ ਰਾਹ ਲੱਭਣੇ, ਨਵੀਆਂ ਚੀਜ਼ਾਂ ਸਿੱਖਣੀਆਂ। ਅਸੀਂ ਹਰ ਰੋਜ਼ ਅਸੀਂ ਆਪਣੇ ਵਿਦਿਆਰਥੀਆਂ ਤੋਂ ਵੀ, ਅਸੀਂ ਆਪਣੇ ਕਲੀਗਸ ਤੋਂ ਵੀ ਬਹੁਤ ਕੁਝ ਸਿੱਖਦੇ ਹਾਂ। ਜਿਵੇਂ ਅਸੀਂ ਡੇਲੀ ਰੋਜ਼ਾਨਾ ਸਫ਼ਰ ਕਰਦੇ ਹਾਂ, ਸਫ਼ਰ ਦੇ ਦੌਰਾਨ ਵੀ ਸ਼ਾਇਦ ਉਹ ਸੋਚ ਮੇਰੀ ਨਹੀਂ ਸੀ ਬਣਨੀ ਜਿਹੜੀ ਹੁਣ ਐਜ਼ ਆ ਜਿਹੜੀ ਮੇਰੀ ਜਰਨਲਿਜ਼ਮ ਦੀ ਪੜ੍ਹਾਈ ਕਰਕੇ ਬਣੀ ਆ। ਬਹੁਤ ਕੁਝ ਸਿੱਖਣ ਨੂੰ ਮਿਲਦਾ, ਬਹੁਤ ਲੋਕਾਂ ਦੇ ਵਿੱਚ ਵਿਚਰਦੇ ਹਾਂ ਤੇ ਉਹਨਾਂ ਦੇ ਗੱਲਬਾਤ ਕਰਨ ਦੇ ਲਹਿਜ਼ੇ, ਉਹਨਾਂ ਦੇ ਗੱਲਬਾਤ ਕਰਨ ਦੇ ਤਰੀਕੇ ਤੇ ਉਹਨਾਂ ਨੇ ਮਤਲਬ ਕਿ ਅੱਜ ਦੇ ਦੌਰ ਦੇ ਵਿੱਚ ਗੱਲ ਕਰੀਏ ਤਾਂ ਮੈਨੂੰ ਮੇਰੇ ਪਰਿਵਾਰ ਦਾ ਜਿਹੜਾ ਸਭ ਤੋਂ ਵੱਡਾ ਸਹਿਯੋਗ ਮਿਲਿਆ, ਚਾਹੇ ਮੇਰਾ ਪੇਕਾ ਪਰਿਵਾਰ ਹੋਵੇ, ਚਾਹੇ ਮੇਰਾ ਸਹੁਰਾ ਪਰਿਵਾਰ ਹੋਵੇ, ਸਹੁਰੇ ਪਰਿਵਾਰ ਵੱਲੋਂ ਵੀ ਤੇ ਪੇਕੇ ਪਰਿਵਾਰ ਵੱਲੋਂ ਵੀ ਮੈਨੂੰ ਪੂਰਾ ਸਹਿਯੋਗ ਮਿਲਦਾ, ਤਾਂ ਕਿ ਜਿਹੜੀ ਮੈਨੂੰ ਅੱਜ ਤੱਕ ਮੈਨੂੰ ਸ਼ਾਇਦ ਕਿਤੇ ਵੀ ਮੈਂ ਜਿਵੇਂ ਵਿਦਿਆਰਥੀਆਂ ਦੇ ਐਜ਼ ਆ ਟੂਰ ਵੀ ਲੈ ਕੇ ਜਾਏ ਜਾਂਦੇ ਨਾ ਜਾਂ ਵਿਦਿਆਰਥੀਆਂ ਦੇ ਨਾਲ ਕਿਤੇ ਜਾਣਾ ਵੀ ਪੈ ਜਾਵੇ ਤਾਂ ਮੈਨੂੰ ਕਿ ਦੋਨਾਂ ਪਰਿਵਾਰਾਂ ਵੱਲੋਂ ਕਦੇ ਕਿਸੇ ਚੀਜ਼ ਦੀ ਮਨਾਹੀ ਨਹੀਂ ਹੋਈ। ਤੇ ਮੈਂ ਆਪਣੇ ਪਰਿਵਾਰ ਦਾ ਹੀ ਬਹੁਤ ਧੰਨਵਾਦ ਕਰਦੀ ਹਾਂ ਕਿ ਜਿਨ੍ਹਾਂ ਨੇ ਮੈਨੂੰ ਇਸ ਖੇਤਰ ਦੇ ਵਿੱਚ ਆ ਕੇ ਇਸ ਖੇਤਰ ਦੇ ਵਿੱਚ ਹੋਰ ਨਵਾਂ ਸਿੱਖਣ ਦੀ ਜਿਹੜੀ ਨਵੀਂ ਜਿਹੜੀ ਸਿੱਖਣ ਦੀ ਤਾਂਘ ਉਹ ਪੈਦਾ ਕੀਤੀ।
ਜ਼ਿਆਦਾ ਸਮਾਂ ਮੈਂ ਤੁਹਾਡਾ ਨਾ ਲੈਂਦਾ ਹੋਇਆ, ਮੈਂ ਤੁਹਾਨੂੰ ਐਂ ਕਹਿਣਾ ਚਾਹੁੰਦਾ ਹਾਂ ਕਿ ਤੁਸੀਂ ਹੁਣ ਜਿਹੜੀ ਯੂਥ ਆ ਰਹੀ ਆ, ਜ਼ਿਆਦਾਤਰ ਕਿ ਕੁੜੀਆਂ, ਉਹਨਾਂ ਨੂੰ ਤੁਸੀਂ ਵਿਸ਼ੇ ਵੱਲ ਆਉਣ ਲਈ ਪ੍ਰੇਰਿਤ ਕਰੋ ਅਤੇ ਉਹਨਾਂ ਨੂੰ ਦੱਸੋ ਵੀ ਇੱਧਰ ਨੂੰ ਆਓ ਤਾਂ ਕਿ ਉਹ ਆਪਣਾ ਭਵਿੱਖ ਵਧੀਆ ਬਣਾ ਸਕਣ।
ਪੀੜ੍ਹੀ ਨੂੰ, ਚਾਹੇ ਕੁੜੀਆਂ ਨੇ ਚਾਹੇ ਮੁੰਡਿਆਂ ਨੂੰ, ਇਹੀ ਅਪੀਲ ਹੈ ਕਿ ਆਪ ਦੇ ਜਿਹੜਾ ਸਭ ਤੋਂ ਵੱਧ ਜਿਹੜਾ ਸਮਾਂ ਉਹ ਕਿਸੇ ਨਾ ਕਿਸੇ ਖੇਤਰ ਵਿੱਚ ਜ਼ਰੂਰ ਚੁਣ ਕੇ ਉਹਨੂੰ। ਮੈਂ ਅੱਜ ਇਹੀ ਸੁਨੇਹਾ ਦੇਣਾ ਚਾਹੁੰਦੀ ਹਾਂ ਵਿਦਿਆਰਥਣਾਂ ਨੂੰ ਜਾਂ ਲੜਕੀਆਂ ਨੂੰ ਕਿ ਤੁਸੀਂ ਇਸ ਖੇਤਰ ਦੇ ਵਿੱਚ ਜ਼ਰੂਰ ਆਓ। ਇਹੀ ਨਾ ਸੋਚੋ ਕਿ ਅਸੀਂ ਸਿਰਫ ਫੀਲਡ ਦੇ ਵਿੱਚ ਕੰਮ ਕਰਨਾ ਹੈ। ਇਸ ਤੋਂ ਬਿਨਾਂ ਸਾਡੇ ਕੋਲ ਬਹੁਤ ਸਾਰੀਆਂ ਆਪਸ਼ਨਸ ਹੈ। ਤੁਹਾਨੂੰ ਦੱਸਿਆ ਜਿਵੇਂ ਅਸੀਂ ਅਕੈਡਮਿਕ ਦੇ ਵਿਸ਼ੇ ਵਿੱਚ ਵੀ ਜਿਹੜਾ ਪੜ੍ਹਾਈ ਅਕਾਦਮਿਕ ਦੇ ਖੇਤਰ ਦੇ ਵਿੱਚ ਵੀ ਆ ਕੇ ਆਪਣਾ ਵਧੀਆ ਨਾਮ ਰੁਸ਼ਨਾ ਸਕਦੀ ਹਾਂ। ਤੇ ਇੱਕ ਸਾਡੇ ਵਿੱਚ ਸਭ ਅੱਜ ਦੇ ਕੁੜੀਆਂ 'ਚ ਜਿਹੜੀ ਝਿਜਕ ਹੈ ਜਾਂ ਡਰ ਹੈ, ਉਹ ਸਿਰਫ ਮੈਨੂੰ ਲੱਗਦਾ ਇੱਕ ਪੱਤਰਕਾਰੀ ਦੇ ਖੇਤਰ ਵਿੱਚ ਆਉਣ ਦੇ ਨਾਲ ਹੀ ਸਾਡੇ ਤੋਂ ਚੀਜ਼ਾਂ ਉਹ ਹੁੰਦੇ ਨੇ। ਆਪਦੇ ਜਿਹੜੇ ਮਾਪਿਆਂ ਨੂੰ ਇਹ ਚੀਜ਼ਾਂ ਵੱਲ ਸਮਝਾਓ ਕਿ ਜਿਹੜਾ ਪੱਤਰਕਾਰੀ ਦਾ ਖੇਤਰ ਆ ਸਿਰਫ ਇੱਕ ਰਿਪੋਰਟਿੰਗ ਦੇ ਤੱਕ ਸੀਮਿਤ ਨਹੀਂ ਹੈਗਾ, ਇਸ ਦਾ ਜਿਹੜਾ ਘੇਰਾ ਬਹੁਤ ਵਿਸ਼ਾਲ ਆ। ਅਸੀਂ ਇੱਕ ਪੱਤਰਕਾਰ ਨਾ ਬਣ ਕੇ ਬਹੁਤ ਸਾਰੀਆਂ ਜਿਹੜੀਆਂ ਚੀਜ਼ਾਂ ਨੇ, ਬਹੁਤ ਸਾਰੇ ਜਿਹੜੇ ਖੇਤਰਾਂ ਦੇ ਵਿੱਚ ਅਸੀਂ ਆਪਦੇ ਆਪ ਨੂੰ ਰੁਸ਼ਨਾ ਸਕਦੇ ਹਾਂ। ਤੇ ਸਭ ਤੋਂ ਵੱਡੀ ਗੱਲ ਹੈ ਕਿ ਆਪਦੇ ਮਾਂ-ਬਾਪ ਦਾ ਇੱਕ ਵਿਸ਼ਵਾਸ ਹੈ ਜਿਹੜਾ ਉਹ ਕਾਇਮ ਕਰੋ। ਜੇਕਰ ਅਸੀਂ ਮਾਂ-ਬਾਪ ਦਾ ਵਿਸ਼ਵਾਸ ਜਿੱਤ ਲੈਂਦੇ ਹਾਂ ਤਾਂ ਮੈਨੂੰ ਨਹੀਂ ਲੱਗਦਾ ਕਿ ਦੁਨੀਆ ਦੀ ਕੋਈ ਇਹੋ ਜਿਹੀ ਸ਼ੈ ਹੈ ਜਿੱਥੋਂ ਸਾਨੂੰ ਮਤਲਬ ਕਿ ਸਾਡੇ ਮਾਂ-ਬਾਪ ਜਿਹੜੇ ਸਾਨੂੰ ਜਾਣ ਤੋਂ ਵਰਜਣ। ਤੇ ਆਪਦੇ ਮਾਂ-ਬਾਪ ਦਾ ਵਿਸ਼ਵਾਸ, ਠੀਕ ਹੈ, ਤੇ ਆਪਦੇ ਮਾਂ-ਬਾਪ ਦੀ ਇੱਜ਼ਤ ਤੇ ਆਪਦੇ ਮਾਂ-ਬਾਪ ਦੇ ਕਹਿਣੇ ਦੇ ਵਿੱਚ ਕਰਕੇ ਅਸੀਂ ਜੋ ਕੰਮ ਕਰਦੇ ਹਾਂ, ਜੋ ਸ਼ਾਇਦ ਉਹ ਖੁਸ਼ੀ ਸਾਨੂੰ ਮਿਲਦੀ ਹੈ, ਉਹ ਸ਼ਾਇਦ ਅਸੀਂ ਕਿਤੋਂ ਹੋਰ ਖੁਸ਼ੀ ਨਹੀਂ ਲੈ ਸਕਦੇ ਹੈਗੇ। ਤਾਂ ਕੁੜੀਆਂ ਨੂੰ ਇਹੀ ਗੁਜ਼ਾਰਿਸ਼ ਹੈ ਕਿ ਇਸ ਖੇਤਰ ਦੇ ਵਿੱਚ ਵੱਧ ਤੋਂ ਵੱਧ ਆਓ, ਆਪਦਾ ਨਾਮ ਰੁਸ਼ਨਾਓ। ਜਿਵੇਂ ਕਿ ਸ਼ੈਲੀ ਚੋਪੜਾ ਹੋ ਗਈ, ਬਰਖਾ ਦੱਤ ਵਰਗੀਆਂ ਹੋ ਗਈਆਂ, ਮੀਰਾ ਦੇਵੀ ਹੋ ਗਈ, ਪੱਤਰਕਾਰੀ ਦੇ ਖੇਤਰ ਦੇ ਵਿੱਚ ਆਪਣੇ ਆਪ ਨੂੰ ਰੁਸ਼ਨਾਇਆ ਤੇ ਇੱਕ ਅੱਜ ਵਧੀਆ ਐਜ਼ ਅ ਜਰਨਲਿਸਟ ਉਹ ਕੰਮ ਵੀ ਕਰ ਰਹੀਆਂ ਨੇ।
ਤੇ ਅੱਜ ਦੇ ਇਸ ਖਾਸ ਐਪੀਸੋਡ ਹਲੇ ਤੱਕ ਜੁੜੇ ਰਹੇ, ਤੁਹਾਡਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਅਤੇ ਸਾਡੇ ਸ਼੍ਰੀਮਤੀ ਮੈਮ ਦਾ ਵੀ ਧੰਨਵਾਦ ਕਰਦਾ। ਧੰਨਵਾਦ ਜੀ। ਅਤੇ ਇਸ ਤਰ੍ਹਾਂ ਦੇ ਐਪੀਸੋਡ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਇਸ ਚੈਨਲ ਨੂੰ ਸ਼ੇਅਰ ਵੀ ਕਰੋ, ਜ਼ਿਆਦਾ ਤੋਂ ਜ਼ਿਆਦਾ ਕਮੈਂਟ ਕਰੋ। ਧੰਨਵਾਦ ਜੀ, thank you ਜੀ।
ਤੁਸੀਂ ਵੇਖ ਰਹੇ ਹੋ Gallan Di gaddi, ਜਿੱਥੇ ਹਰ ਗੱਲ ਵੱਖਰੀ ਹੈ।